ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਅੱਜ ਦੇ ਸੂਟ ਆਪਣੇ ਕੋਲ ਬਹੁਤ ਪਿਆਰੇ ਪਿਆਰੇ ਸੋਹਣੇ ਸੋਹਣੇ ਪ੍ਰਿੰਟ ਆ ਗਏ ਜੇ, ਰੇਟ ਟੌਪ ਦਾ ਆ ਗਿਆ ਜੇ ਤੇ ਦੋ ਸੂਟ ਤੁਹਾਨੂੰ ਮਿਲਣੇ ਜੇ ਆਫਰ ਦੇ ਵਿੱਚ। ਰੇਟ ਚੈੱਕ ਕਰਿਓ, ਸੂਟ ਚੈੱਕ ਕਰਿਓ, ਕੁਆਲਿਟੀ ਤੁਹਾਨੂੰ ਮੈਂ ਸਾਰੀ ਜਿਹੜੀ ਆ ਬੋਲ ਕੇ ਦੱਸ ਦੂੰਗਾ ਤੇ ਜੋ ਦੱਸੂੰਗਾ ਉਹੀ ਭੇਜੂੰਗਾ, ਉਹੀ ਕੁਆਲਿਟੀ ਨਿਕਲੂਗੀ ਜੇ। ਤੇ ਆਜੋ ਵੀਡੀਓ ਕਰਦੇ ਆਂ ਸ਼ੁਰੂ, ਦਿਖਾਉਣਾ ਸੂਟ ਤੁਹਾਨੂੰ ਮੈਂ ਸੋਹਣੇ ਸੋਹਣੇ ਜੇ। ਤੇ ਲਓ ਜੀ, ਕਰਦੇ ਆਂ ਸ਼ੁਰੂ ਵੀਡੀਓ। ਪਹਿਲਾ ਸੂਟ ਜਿਹੜੀ ਕਿ ਤੁਸੀਂ ਚੈੱਕ ਕਰ ਲਿਓ ਜੀ, ਇਹ ਹੈਗਾ ਜੇ ਬਹੁਤ ਪਿਆਰਾ ਜਿਹਾ ਫੈਬਰਿਕ ਜਿਹੜਾ ਆਉਣਾ ਜੇ ਪਿਓਰ ਕਾਟਨ ਦੇ ਉੱਤੇ। ਹਰ ਇੱਕ ਫੈਬਰਿਕ ਦੀ, ਹਰ ਇੱਕ ਸੂਟ ਦੀ ਡਿਟੇਲ ਤੁਹਾਨੂੰ ਮੈਂ ਦੇ ਦੂੰਗਾ ਤੇ ਪਲੀਜ਼ ਚੰਗੀ ਤਰ੍ਹਾਂ ਸੁਣ ਲਿਓ। ਤੇ ਦੁਪੱਟੇ ਜਿਹੜੇ ਜੇ ਇਹਨਾਂ ਦੇ ਨਾਲ ਆਉਣੇ ਜੇ ਪਿਓਰ ਦੇ, ਤੇ ਜਿਹਦੇ ਵਿੱਚ ਟਾਈ ਐਂਡ ਡਾਈ ਦੇ ਕਲਰ ਤੁਹਾਨੂੰ ਮਿਲ ਜਾਣਗੇ ਹੋਏ ਦੁਪੱਟਿਆਂ ਦੇ ਉੱਤੇ। ਤੇ ਇਹਦਾ ਰੇਟ ਜਿਹੜਾ ਆਉਣਾ ਜੇ ਉਹ ਬਹੁਤ ਜ਼ਿਆਦਾ ਰੀਜ਼ਨੇਬਲ ਰੇਟ ਆ, ਬਹੁਤ ਜ਼ਿਆਦਾ ਸਸਤੇ ਰੇਟ ਨੇ। ਦੁਪੱਟੇ ਸਾਰਿਆਂ ਦੇ ਨਾਲ ਮਲਟੀ ਟਾਈ ਐਂਡ ਡਾਈ ਦੇ ਆਉਣਗੇ ਜੇ। ਤੇ ਫੈਬਰਿਕ ਜਿਹੜਾ ਜੇ ਇਹਦੀ ਕੱਟ ਆਉਣੀ ਜੇ ਉਹ 3.5 ਮੀਟਰ ਵੱਡੇ ਬਰ ਦੇ ਕਰੀਬ, ਤੇ ਦੁਪੱਟਿਆਂ ਦੀ ਕੱਟ ਜਿਹੜੀ ਜੇ 2.5 ਮੀਟਰ ਦੇ ਕਰੀਬ ਆਊਗੀ ਜੇ। ਤੇ ਇਹਦਾ ਰੇਟ ਆਉਣਾ ਜੇ ਸਿਰਫ ਤੇ ਸਿਰਫ ਸਿੰਗਲ ਸੂਟ ਦਾ 690 ਰੁਪਈਏ। ਦੋ ਸੂਟ ਬੁੱਕ ਕਰਦੇ ਜੇ ਤੇ 1300 ਰੁਪਈਏ ਦੇ ਪੈਣਗੇ ਜੇ। ਸ਼ਿਪਿੰਗ ਹੋਊਗੀ ਜੇ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਦੇ ਉੱਤੇ 690 ਰੁਪਈਆਂ ਦਾ ਤੇ ਦੋ ਸੂਟ ਬੁੱਕ ਕਰਦੇ ਜੇ ਤੇ ਤੁਹਾਨੂੰ ਪੈ ਜਾਣਗੇ ਜੇ 1300 ਦੇ। ਤੇ ਆ ਵੀ ਚੈੱਕ ਕਰਿਓ, ਫੈਬਰਿਕ ਬਹੁਤ ਸੋਹਣੇ ਸੋਹਣੇ ਨੇ ਤੇ ਡਿਟੇਲ ਹਰ ਇੱਕ ਫੈਬਰਿਕ ਬਾਰੇ ਮੈਂ ਤੁਹਾਨੂੰ ਦੱਸੂੰਗਾ, ਜਿਹਦੇ ਵਿੱਚ ਤੁਸੀਂ ਦੁਪੱਟੇ ਲੈ ਸਕਦੇ ਜੇ ਪਿਓਰ ਦੇ ਇਹਨਾਂ ਦੇ ਨਾਲ ਟਾਈ ਐਂਡ ਡਾਈ ਦੇ। ਤੇ ਇਹਦਾ ਜਿਹੜਾ ਫੈਬਰਿਕ ਜੇ ਇਹ ਆਉਣਾ ਜੇ ਥੋੜਾ ਜਿਹਾ ਮਿਕਸ, ਤੇ ਇਹ ਤੁਸੀਂ ਲੈ ਸਕਦੇ ਜੇ ਆਪਣੇ ਕੋਲ ਸਰਪਲਸ ਦੇ ਵਿੱਚ ਕਾਟਨ ਪ੍ਰਿੰਟ ਬਹੁਤ ਸੋਹਣੇ ਸੋਹਣੇ। ਰੇਟ ਆਉਣਾ ਜੇ ਇਹਦਾ ਵੀ ਸੇਮ 690 ਰੁਪਈਏ, ਦੋ ਸੂਟ ਜੇ 1300 ਦੇ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ 'ਚ। ਤੇ ਆਹ ਲਓ ਜੀ, ਆ ਵੀ ਸ਼ਾਨਦਾਰ ਜਿਹਾ ਪ੍ਰਿੰਟ ਚੈੱਕ ਕਰ ਲਓ। ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੁਹਾਨੂੰ ਮੈਂ ਦੇ ਦਿੱਤੇ ਜੇ ਸੂਟ। ਇਹ ਵੀ ਪ੍ਰਿੰਟ ਆਉਣਾ ਜੇ ਸਰਪਲਸ ਕਾਟਨ ਦਾ, ਐਕਸਪੋਰਟ ਦਾ। ਤੇ ਇਹਨਾਂ ਪ੍ਰਿੰਟਾਂ ਦੀ ਫੁੱਲ ਗਾਰੰਟੀ ਜੇ, ਨਾ ਤਾਂ ਇਹ ਵਾਸ਼ ਕੀਤਿਆਂ ਖਰਾਬ ਹੁੰਦੇ ਜੇ, ਨਾ ਹੀ ਇਹਨਾਂ ਨੂੰ ਕੁਝ ਹੁੰਦਾ ਜੇ, ਨਾ ਹੀ ਇਹ ਪਾਟਦੇ ਆ। ਤੇ ਦੁਪੱਟੇ ਆਉਣੇ ਜੇ ਨਾਲ ਪਿਓਰ ਦੇ ਤੇ ਟਾਈ ਐਂਡ ਡਾਈ ਦੇ ਦੁਪੱਟੇ ਜੇ ਬਹੁਤ ਸ਼ਾਨਦਾਰ। ਤੇ ਰੇਟ ਆਉਣਾ ਜੇ ਸਿੰਗਲ ਸੂਟ ਦਾ 690 ਰੁਪਈਏ, ਦੋ ਸੂਟ ਬੁੱਕ ਕਰਦੇ ਜੇ ਤੇ ਤੁਹਾਨੂੰ ਪੈਣੇ ਜੇ 1300 ਦੇ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਤੇ ਆਹ ਹੈਗਾ ਜੇ ਟਾਈ ਐਂਡ ਡਾਈ ਦੇ ਵਿੱਚ ਬਹੁਤ ਸੋਹਣਾ ਸੂਟ ਜੇ ਮਲਟੀ ਕਲਰ ਦਾ, ਤੇ ਉਦਾਂ ਹੀ ਨਾਲ ਸੇਮ ਮਲਟੀ ਕਲਰ ਦਾ ਨਾਲ ਹੈਗਾ ਜੇ ਦੁਪੱਟਾ ਇਹਦੇ ਡਾਈ ਹੋਇਆ, ਚੈੱਕ ਕਰ ਸਕਦੇ ਜੇ ਤੁਸੀਂ। ਬੜਾ ਪਿਆਰਾ ਜਿਹਾ ਸ਼ਾਨਦਾਰ ਜਿਹਾ ਪ੍ਰਿੰਟ ਜੇ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਰੇਟ ਸੇਮ ਉਹੀ 690, ਨਾ ਕਿਤੋਂ ਮਿਲੇ ਤੇ ਨਾ ਲੱਭੇ। ਚੈੱਕ ਕਰੋ ਯਾਰ, ਆ ਵੀ ਪ੍ਰਿੰਟ ਬਹੁਤ ਸੋਹਣਾ ਜੇ। ਇਹ ਵੀ ਤੁਹਾਨੂੰ ਆਪਾਂ ਦੇ ਦੇਣਾ ਆ ਸੇਮ ਰੇਟ ਤੇ ਸੇਮ ਰੇਂਜ ਦੇ ਨਾਲ। ਦੁਪੱਟੇ ਪਿਓਰ ਦੇ, ਪੂਰੀ ਘੈਂਟ ਕੁਆਲਿਟੀ ਵਾਲੇ ਦੁਪੱਟੇ ਜੇ, ਸ਼ਾਨਦਾਰ ਜੇ ਪ੍ਰਿੰਟ ਜੇ। ਆਲ ਓਵਰ ਇੰਡੀਆ 'ਚ 690 ਰੁਪਈਆਂ ਦਾ ਸੂਟ ਜੇ, ਸਿਰਫ ਤੁਸੀਂ ਘਰ ਬਹਿ ਕੇ ਮੰਗਾ ਸਕਦੇ ਜੇ, ਆਰਡਰ ਕਰ ਸਕਦੇ ਜੇ। ਸ਼ਿਪਿੰਗ ਫ੍ਰੀ ਦਊਂਗਾ ਜੇ ਆਲ ਓਵਰ ਇੰਡੀਆ ਦੇ ਵਿੱਚ। ਦੋ ਸੂਟ ਮਿਲਣੇ ਤੁਹਾਨੂੰ 1300 ਰੁਪਈਏ ਦੇ।
ਤੇ ਆਹ ਲਓ ਜੀ, ਆਹ ਵੀ ਪ੍ਰਿੰਟ ਚੈੱਕ ਕਰਿਓ ਜੀ, ਬਹੁਤ ਸ਼ਾਨਦਾਰ ਪ੍ਰਿੰਟ ਜੇ। ਇਹ ਵੀ ਫੈਬਰਿਕ ਆ ਗਿਆ ਜੇ ਸਰਪਲਸ ਕਾਟਨ ਦਾ ਤੇ ਇਹ ਵੀ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ, ਜਿਹਦੇ ਨਾਲ ਦੁਪੱਟੇ ਤੁਹਾਨੂੰ ਮਲਟੀ ਕਲਰ ਦੇ ਟਾਈ ਐਂਡ ਡਾਈ ਦੇ ਮਿਲਣੇ ਮਿਲਣੇ ਆ। ਰੇਟ ਸੇਮ ਉਹੀ 690। ਤੇ ਆਹ ਲਓ ਜੀ, ਆ ਗਿਆ ਜੇ ਫਲਾਵਰ ਵਾਲਾ ਪ੍ਰਿੰਟ। ਜਿਹੜੇ ਕਸਟਮਰ ਵੱਡਾ ਪ੍ਰਿੰਟ ਪਸੰਦ ਕਰਦੇ ਆ, ਉਹਨਾਂ ਵਾਸਤੇ ਬਹੁਤ ਸੋਹਣੀ ਚੋਇਸ ਆ ਤੇ ਜਿਹੜੇ ਕਸਟਮਰ ਛੋਟੇ ਛੋਟੇ ਪ੍ਰਿੰਟ ਪਸੰਦ ਕਰਦੇ ਆ, ਉਹ ਵੀ ਤੁਹਾਨੂੰ ਇਸੇ ਵੀਡੀਓ 'ਚ ਮਿਲਣੇ ਆ। ਚੈੱਕ ਕਰੀ ਜਾਇਓ। 690 ਰੁਪਈਆਂ 'ਚ ਪਿਓਰ ਦੇ ਦੁਪੱਟੇ ਵਾਲਾ ਸੂਟ। ਤੇ ਅੱਗੇ ਆ ਗਿਆ ਜੇ ਬਲੂ, ਬਹੁਤ ਸੋਹਣਾ ਫੈਬਰਿਕ ਆ, ਬਹੁਤ ਜ਼ਿਆਦਾ ਸੋਹਣਾ ਸੂਟ ਆ। ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ 690 ਰੁਪਈਆਂ 'ਚ। ਤੇ ਆਹ ਲਓ ਜੀ, ਵਾਈਟ ਦੇ ਨਾਲ ਪ੍ਰਿੰਟ ਬਹੁਤ ਸੋਹਣਾ ਜੇ। ਇਹ ਵੀ ਸਰਪਲਸ ਕਾਟਨ ਦੇ ਵਿੱਚ ਜੇ, ਬਹੁਤ ਸੋਹਣੇ ਪ੍ਰਿੰਟ ਨੇ, ਚੈੱਕ ਕਰਿਓ। ਤੇ ਨਾਲ ਦੁਪੱਟਾ ਇਹਦੇ ਜਿਹੜਾ ਜੇ ਬਹੁਤ ਪਿਆਰਾ ਜੇ, ਦੁਪੱਟਾ ਡਿੱਗ ਗਿਆ। ਲਓ ਜੀ, ਸੇਮ ਕਲਰ ਦਾ ਦੁਪੱਟਾ ਇਹਦੇ ਵਿੱਚ ਡਾਈ ਹੋਇਆ ਇਹਦੇ ਮਲਟੀ ਕਲਰ ਦਾ ਤੇ ਰੇਟ ਉਹੀ ਸੇਮ ਇਹਦਾ ਆਉਣਾ ਜੇ 690 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਆ ਵੀ ਚੈੱਕ ਕਰਿਓ ਜੀ, ਬਲੈਕ ਦੇ ਨਾਲ ਰਾਇਲ ਬਲੂ ਦਾ ਕੰਟਰਾਸਟ ਜੇ, ਬਹੁਤ ਪਿਆਰਾ ਜਿਹਾ ਪ੍ਰਿੰਟ। A1 ਨੇ, ਕੁਆਲਿਟੀ A1 ਨੇ, ਦੁਪੱਟੇ ਜਿਹੜੇ ਜੇ ਉਹ ਵੀ ਬਹੁਤ ਜ਼ਿਆਦਾ ਟੌਪ ਦੇ ਜੇ। ਰੇਟ ਸਿਰਫ ਹੈਗਾ ਜੇ 690 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ 'ਚ। ਤੇ ਆ ਲਓ ਜੀ, ਆ ਵੀ ਚੈੱਕ ਕਰਿਓ ਜੀ, ਬਹੁਤ ਪਿਆਰੀ ਕੁਆਲਿਟੀ ਜੇ ਵੀ ਸੂਟ ਦੀ। ਦੁਪੱਟਾ ਇਹਦੇ ਨਾਲ ਵੀ ਬਹੁਤ ਪਿਆਰਾ ਜੇ, ਪ੍ਰਿੰਟ ਬਹੁਤ ਸੋਹਣੇ ਜੇ, ਟਾਈ ਐਂਡ ਡਾਈ ਦਾ ਦੁਪੱਟਾ ਜੇ ਪਿਓਰ ਦਾ। ਚੈੱਕ ਕਰੋ ਜੀ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਸਿੰਗਲ ਸੂਟ ਵੀ ਬੁੱਕ ਕਰ ਸਕਦੇ ਜੇ, ਦੋ ਸੂਟ ਬੁੱਕ ਕਰਦੇ ਜੇ ਤੁਹਾਨੂੰ ਮਿਲਣਗੇ ਜੇ ਕੰਬੋ ਆਫਰ ਦੇ ਵਿੱਚ। ਤੇ ਆਹ ਫੈਬਰਿਕ ਮੈਂ ਦੱਸ ਦੇਵਾਂ ਤੁਹਾਨੂੰ, ਇਹ ਥੋੜਾ ਜਿਹਾ ਆਉਂਦਾ ਜੇ ਖਾਦੀ ਦੇ ਵਿੱਚ ਤੇ ਬਹੁਤ ਸੋਹਣਾ ਸਟੱਫ ਜੇ ਇਹ ਵੀ, ਇਹ ਚੈੱਕ ਕਰ ਲਿਓ। ਤੇ ਇਹ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ 690 ਰੁਪਈਆਂ ਦੇ ਨਾਲ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਜੇ। ਤੇ ਆਹ ਲਓ ਜੀ, ਆ ਵੀ ਸ਼ਾਨਦਾਰ ਜਿਹਾ ਪ੍ਰਿੰਟ ਤੇ ਨਾਲ ਸ਼ਾਨਦਾਰ ਜਿਹੇ ਦੁਪੱਟੇ। ਦੁਪੱਟੇ ਤੁਹਾਨੂੰ ਮੈਂ ਸਾਰੇ ਖੋਲ ਕੇ ਤਾਂ ਨਹੀਂ ਵਿਖਾਏ ਕਿਉਂਕਿ ਟਾਈਮ ਜ਼ਿਆਦਾ ਲੱਗ ਜਾਂਦਾ, ਵੀਡੀਓ ਬੜੀ ਜ਼ਿਆਦਾ ਲੰਬੀ ਹੋ ਜਾਂਦੀ ਆ। ਫੋਟੋਆਂ ਮੈਂ ਪੋਸਟ ਕਰ ਦੂੰਗਾ ਜਿੰਨੀਆਂ ਮੇਰੇ ਕੋਲ ਅਵੇਲੇਬਲ ਹੋਣਗੀਆਂ, ਜਿਹੜੇ ਰਹਿ ਜਾਣਗੇ ਉਹ ਆਪਾਂ ਖਿੱਚ ਕੇ ਭੇਜ ਦਾਂਗੇ। ਪਰ ਇਹ ਜੇ ਕਿ ਜਲਦੀ ਜਲਦੀ ਬੁੱਕ ਕਰਨੇ ਪੈਣੇ ਜੇ ਤੁਹਾਨੂੰ। ਇਹ ਵੀ ਸੋਹਣਾ ਜਿਹਾ ਫੈਬਰਿਕ ਆ ਜਾਣਾ ਜੇ ਮਿਕਸ ਕਾਟਨ ਦੇ ਵਿੱਚ। ਤੇ ਇਹਦੇ ਵਿੱਚ ਕਸਟਮਰ ਕਈ ਵਾਰੀ ਕਨਫਿਊਜ਼ ਹੋ ਜਾਂਦੇ ਆ ਕਿ ਸ਼ਾਇਦ ਆਪਾਂ ਪਿਓਰ ਕਾਟਨ ਇਹਨੂੰ ਕਹਿਣ ਡਏ ਆ, ਇਹ ਮਿਕਸ ਜੇ। ਮੈਂ ਤੁਹਾਨੂੰ ਪਹਿਲਾਂ ਕਲੀਅਰ ਕਰ ਦਿੰਦਾ ਆ, ਜਿਹੜੇ ਸੂਟ ਪਿਓਰ ਕਾਟਨ ਦੇ ਪਿਓਰ ਦੱਸਾਂਗੇ, ਜਿਹੜੇ ਐਕਸਪੋਰਟ ਦੇ ਐਕਸਪੋਰਟ ਦੇ, ਜਿਹੜੇ ਸਰਪਲਸ ਦੇ ਉਹ ਸਰਪਲਸ ਦੇ ਰਹਿਣਗੇ। ਰੇਟ ਆਉਣਾ ਜੇ ਇਹਨਾਂ ਦਾ ਸਿਰਫ 690 ਰੁਪਏ। ਤੇ ਆ ਵੀ ਚੈੱਕ ਕਰਿਓ ਜੀ, ਆ ਆ ਗਿਆ ਜੇ ਰਿਓਨ ਦੇ ਵਿੱਚ, ਬੜਾ ਪਿਆਰਾ ਜਿਹਾ ਪ੍ਰਿੰਟ ਜੇ ਤੇ ਬੜਾ ਪਿਆਰਾ ਜਿਹਾ ਸੂਟ ਜੇ, ਨਾਲ ਦੁਪੱਟਾ ਇਹਦੇ ਤੁਸੀਂ ਵੇਖਣ ਡਏ ਜੇ ਵਲ ਖਾਂਦਾ ਲਹਿਰਾਉਂਦਾ, ਸਿਰਫ 690 ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ 'ਚ। ਤੇ ਆ ਲਓ ਜੀ, ਇੱਕ ਘੈਂਟ ਜਿਹਾ ਪ੍ਰਿੰਟ ਹੋਰ। ਸਾਰੇ ਸੂਟ ਚੈੱਕ ਕਰੋ ਅੱਜ ਦੀ ਵੀਡੀਓ ਦੇ ਵਿੱਚ, ਸਾਰੇ ਬਾਕਮਾਲ ਨੇ, ਪ੍ਰਿੰਟ ਸਾਰੇ ਟੌਪ ਦੇ ਨੇ ਤੇ ਰੇਟ ਜਿਹੜੇ ਆਉਣੇ ਜੇ ਇਹਨਾਂ ਦੇ ਵਿੱਚ ਉਹ ਵੀ ਬਹੁਤ ਟੌਪ ਦੇ ਜੇ। ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ, ਰੇਟ ਸਿਰਫ 690।
ਤੇ ਆ ਵੀ ਲਓ ਜੀ, ਆ ਵੀ ਕਰੋ ਚੈੱਕ। ਆ ਵੀ ਪ੍ਰਿੰਟ ਦੀ ਬੜੀ ਜ਼ਿਆਦਾ ਡਿਮਾਂਡ ਸੀਗੀ, ਇਹ ਆਲ ਓਵਰ ਪ੍ਰਿੰਟ ਹੀ ਬੜਾ ਵਿਕਿਆ ਸੀ ਤੇ ਇਹ ਦੁਬਾਰੇ ਆ ਗਿਆ ਜੇ ਆਪਣੇ ਕੋਲ ਦੁਪੱਟੇ ਦੇ ਨਾਲ ਹੁਣ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ। ਤੇ ਆਹ ਲਓ ਜੀ, ਆ ਵੀ ਪ੍ਰਿੰਟ ਬਹੁਤ ਸੋਹਣਾ ਸੀ, ਬਹੁਤ ਪਿਆਰਾ ਸੀਗਾ ਤੇ ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਵਿੱਚ ਪੂਰੇ ਆਲ ਓਵਰ ਇੰਡੀਆ 'ਚ। ਰੇਟ ਸਿਰਫ 690 ਰੁਪਏ, ਦੋ ਸੂਟ ਮਿਲਣਗੇ 1300 ਰੁਪਈਆਂ ਦੇ ਵਿੱਚ। ਤੇ ਆ ਵੀ ਸ਼ਾਨਦਾਰ ਜਿਹਾ ਪ੍ਰਿੰਟ ਲੈ ਲਓ, ਦੁਪੱਟੇ ਆਉਣਗੇ ਜੇ ਫੁੱਲ ਪਿਓਰ ਦੇ। ਆ ਲਓ ਜੀ, ਮਲਟੀ ਕਲਰ ਦਾ ਦੁਪੱਟਾ ਜੇ ਟਾਈ ਐਂਡ ਡਾਈ ਦਾ। ਰੇਟ ਆਉਣਾ ਜੇ ਇਹਦਾ ਸਿਰਫ 690 ਰੁਪਏ। ਤੇ ਆ ਆਪਣੇ ਕੋਲ ਬਚਿਆ ਜੇ ਲਾਸਟ ਪ੍ਰਿੰਟ ਤੇ ਲਾਸਟ ਸੂਟ ਤੇ last dupatta, shipping free all over India ਦੇ ਵਿੱਚ। ਸੋਹਣੇ ਸੋਹਣੇ ਸੂਟ ਬੁੱਕ ਕਰਨ ਲਈ ਤੁਸੀਂ ਦਿੱਤੇ ਹੋਏ WhatsApp number ਤੇ ਸਕਰੀਨਸ਼ਾਟ ਭੇਜੋ, ਪੇਮੈਂਟ ਕਰੋ ਤੇ ਐਡਰੈਸ ਭੇਜੋ ਆਪਣਾ, ਸੂਟ ਆਪਾਂ ਤੁਹਾਡੇ ਤੱਕ ਪਹੁੰਚਦਾ ਕਰਾਂਗੇ ਜੀ। ਲਓ ਜੀ, ਵੀਡੀਓ ਆਪਾਂ ਦੇਤੀ ਤੁਹਾਨੂੰ ਸੂਟਾਂ ਦੀ। ਸੋਹਣੇ ਸੋਹਣੇ ਸੂਟ ਆਪਾਂ ਤੁਹਾਡੇ ਲਈ ਲੈ ਕੇ ਆਏ ਆ। ਤੇ ਰਿਕੁਐਸਟ ਇਹ ਜੇ ਕਿ ਕੋਈ ਵੀ ਚੇਂਜ ਐਕਸਚੇਂਜ ਦੀ ਪਾਲਿਸੀ ਨਹੀਂ ਜੇ ਹੈਗੀ ਸਾਡੇ ਕੋਲ, ਨਾ ਆਨਲਾਈਨ ਤੇ ਨਾ ਆਫਲਾਈਨ। ਜਿਹੜੇ ਕਸਟਮਰ ਸਾਡੇ ਕੋਲ, ਭੈਣ ਭਰਾ ਇੱਥੋਂ ਸਾਡੇ ਕੋਲ ਦੁਕਾਨ ਤੋਂ ਆਫਲਾਈਨ ਸੂਟ ਲੈ ਕੇ ਜਾਂਦੇ ਆ, ਉਹ ਪਲੀਜ਼ ਚੇਂਜ ਵਾਸਤੇ ਸਾਨੂੰ ਨਾ ਆਇਆ ਕਰੋ। ਨਾ ਹੀ ਚੇਂਜ ਕਰਦੇ ਜੇ ਤੇ ਨਾ ਹੀ ਅਸੀਂ ਕਿਸੇ ਨੂੰ ਚੇਂਜ ਕਰਨ ਵਾਸਤੇ ਕਹਿੰਦੇ ਜੇ। ਚੀਜ਼ ਚੈੱਕ ਕਰਕੇ ਲੈ ਕੇ ਜਾਂਦੇ ਜੇ ਤੁਸੀਂ ਦੁਕਾਨ ਤੋਂ, ਕੁਆਲਿਟੀ ਸੁਪਰ ਲੈ ਕੇ ਜਾਂਦੇ ਜੇ, ਤੇ ਫਿਰ ਚੇਂਜ ਕਿਉਂ ਕਰਦੇ ਜੇ? ਉਹ ਇਹ ਆ ਕਿ ਅੱਜ ਵੀਡੀਓ 'ਚ ਨਵੇਂ ਪ੍ਰਿੰਟ ਆ ਗਏ, ਕੱਲ ਫੇਰ ਨਵੇਂ ਆ ਗਏ, ਪਰਸੋਂ ਫੇਰ ਨਵੇਂ ਆ ਗਏ। ਨਾਲ ਹੀ ਮਨ ਜਿਹੜਾ ਆ ਉਹ ਬੇਈਮਾਨ ਹੋ ਜਾਂਦਾ ਨਵੇਂ ਸੂਟ ਵੇਖ ਕੇ। ਤੇ ਸੋ ਪਲੀਜ਼ ਮਨ ਬਣਾ ਕੇ ਆਇਆ ਕਰੋ, ਮਨ ਨੂੰ ਡੋਲਣ ਨਾ ਦਿਆ ਕਰੋ। ਤੇ ਇਸ ਕਰਕੇ ਮੈਂ ਚੇਂਜ ਐਕਸਚੇਂਜ ਜਿਹੜੇ ਜੇ ਉਹ ਨਾ ਦੁਕਾਨ ਤੇ ਕਰਦਾ ਜੇ ਤੇ ਨਾ ਹੀ ਆਨਲਾਈਨ ਕਰਦਾ ਜੇ, ਇਹ ਮੇਰੀ ਬੇਨਤੀ ਜੇ। ਤੇ ਬਾਕੀ ਨਵੇਂ ਸੂਟ ਤੇ ਨਵੇਂ ਡਿਜ਼ਾਈਨ ਫੇਰ ਤੁਹਾਨੂੰ ਦੇਵਾਂਗੇ। ਫੇਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।